ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਫਾਰਮਿੰਗ ਟੀਵੀ ਦੇ ਉੱਪਰ ਜੀ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਵੀਡੀਓ ਦਾ ਤੁਹਾਨੂੰ ਪਾਰਟ 2 ਦਿਖਾਉਣ ਜਾ ਰਹੇ ਹਾਂ ਜੀ। ਆਪਾਂ ਮੂੰਗੀ ਬੀਜੀ ਸੀਗੀ ਪਾਣੀ ਦੇ ਵਿੱਚ ਛਿੱਟਾ ਦੇ ਕੇ, ਪੈਲੀ ਵਾਹ ਕੇ, ਤੇ ਤੁਸੀਂ ਦੇਖ ਸਕਦੇ ਹੋ ਮੂੰਗੀ ਆ ਜਿਹੜੀ ਹਰੀ ਹੋ ਚੁੱਕੀ ਆ। ਬਹੁਤ ਸੋਹਣੀ ਜਰਮੀਨੇਸ਼ਨ ਹੋਈ ਆ ਮੂੰਗੀ ਦੀ, ਜਾਣੀ ਕੋਈ ਇਹ ਤੇ ਫਰਕ ਨਹੀਂ ਪਿਆ। ਤੇ ਦੇਖ ਸਕਦੇ ਹੋ ਤੁਸੀਂ ਰਿਜ਼ਲਟ ਇਹਦਾ। ਸਭ ਤੋਂ ਪਹਿਲਾਂ ਮੈਂ ਜਿਹੜੇ ਨਵੇਂ ਵੀਰ ਦੇਖ ਰਹੇ ਨੇ ਉਹਨਾਂ ਨੂੰ ਦੱਸ ਦੇਵਾਂ ਕਿ ਤਰੀਕਾ ਕੀ ਸੀ ਬੀਜਣ ਦਾ। ਸੁੱਕਾ ਵਾਹਣ ਸੀਗਾ ਤੇ ਉਹਦੇ ਵਿੱਚ ਆਪਾਂ ਪੈਲੀ ਤਵੀਆਂ ਨਾਲ ਵਾਹੀ, ਵਾਹ ਕੇ ਤੇ ਵਿੱਚ ਪਾਣੀ ਨਾਲ ਭਰਿਆ, ਪਾਣੀ ਭਰ ਕੇ ਤੇ ਮੂੰਗੀ ਦਾ ਛਿੱਟਾ ਦੇ ਦਿੱਤਾ। ਤੇ ਆਹ ਮੂੰਗੀ ਪੰਜਵੇਂ ਛੇਵੇਂ ਦਿਨ, ਹਫ਼ਤੇ ਬਾਅਦ ਜਾਣੀ ਕਿ ਪੂਰਾ ਵਾਹਣ ਢਕਿਆ ਜੀ। ਤੇ ਹੁਣ ਤੁਹਾਨੂੰ ਅੱਗੇ ਦੀ ਅੱਗੇ ਦਿਖਾਵਾਂਗੇ ਇੱਥੇ। ਹੁਣ ਇਹ 'ਤੇ ਜਿਹੜਾ ਕੰਮ ਕਰਨਾ ਹੈਗਾ ਅਗਲਾ, ਇਹਨੂੰ ਪਾਣੀ ਲਾ ਕੇ ਤੇ ਜਾਣੀ ਕਿ ਇਹ 'ਤੇ ਯੂਰੀਆ ਪਾਉਣਾ ਵਾ, ਜਿਹਦੇ ਨਾਲ ਇਹ ਥੋੜ੍ਹੀ ਜਿਹੀ ਭਾਰੀ ਹੋਵੇ, ਗਰੋਥ ਕਰੂਗੀ। ਆਮ ਮੂੰਗੀ ਤੇ ਯੂਰੀਆ ਨਹੀਂ ਪਾਇਆ ਜਾਂਦਾ, ਪਰ ਇਹ 'ਤੇ ਪਾਵਾਂਗੇ ਆਪਾਂ, ਕਿਉਂਕਿ ਥੋੜ੍ਹੀ ਜਿਹੀ ਜ਼ਿਆਦਾ ਵਧੂ ਫੁੱਲੂਗੀ ਤਾਂ ਕਾਮਯਾਬ ਹੋਊਗੀ ਜ਼ਿਆਦਾ। ਤੇ ਕਈ ਬੰਦੇ ਕਹਿੰਦੇ ਕਿ ਐਂ ਫਲ ਨਹੀਂ ਲੱਗਦਾ। ਇਹਨੂੰ ਹਰੀ ਵੀ ਕੀਤਾ ਏ, ਇਹਨੂੰ ਫਲ ਵੀ ਲਵਾ ਕੇ ਦਿਖਾਵਾਂਗੇ ਤੁਹਾਨੂੰ। ਤੇ ਤੁਸੀਂ ਬਸ ਦੇਖਦੇ ਰਹੋ ਵੀਡੀਓ, ਦਿਖਾਵਾਂਗੇ ਤੁਹਾਨੂੰ ਕੀ ਬਣਦਾ ਕੀ ਨਹੀਂ, ਕਿਉਂਕਿ ਵੱਡੀ ਗੱਲ ਹੁੰਦੀ ਹੈ ਹਰੀ ਕਰਨੀ, ਤੇ ਹਰੀ ਆਪਾਂ ਕਰ ਲਈ ਆ। ਹੁਣ ਹਰੀ ਹੋਣ ਤੋਂ ਬਾਅਦ ਤਾਂ ਕੋਈ ਮਸਲਾ ਨਹੀਂ ਕਿ ਮੂੰਗੀ ਹੋਊ ਨਾ। ਤੁਹਾਨੂੰ ਕਰਕੇ ਦਿਖਾਵਾਂਗੇ ਸਾਰਾ ਕੁਝ ਜੋ ਵੀ ਆ। ਤੇ ਇਹ 'ਤੇ ਹੁਣ ਜਿਹੜਾ ਯੂਰੀਆ ਪਾ ਕੇ ਤੇ ਹਿਊਮਿਕ ਐਸਿਡ ਤੇ ਫਲੂਵਿਕ ਐਸਿਡ ਦੀ ਸਪਰੇਅ ਜ਼ਰੂਰ ਕਰਾਂਗੇ ਨਾਲ। ਤੇ ਉਦੋਂ ਬਾਅਦ ਤੁਹਾਨੂੰ ਫੇਰ ਅਗਲਾ ਪਾਰਟ 3 ਦਿਖਾਵਾਂਗੇ ਵੀ ਮੂੰਗੀ ਦਾ ਵੀ ਕਿਵੇਂ ਆ ਇਹਦੀ ਕੰਡੀਸ਼ਨ, ਕਿਉਂਕਿ ਇਹ ਫ੍ਰੀ ਦੀ ਹੋਈ ਆ। ਜਾਂ ਜੇ 4-5 ਕੁਇੰਟਲ ਵੀ ਝਾੜ ਦੇਗੀ ਤਾਂ ਬਹੁਤ ਆ, ਕਿਉਂਕਿ ਕਣਕ ਵਾਲੇ ਵਾਹਣ 'ਚ ਬੀਜੀ ਆਪਾਂ। ਤੇ ਜੇ ਨਾ ਵੀ ਉਹ ਕਹਿੰਦੇ ਹੁੰਦੇ ਵੀ ਜੇ ਨਾ ਫਲੀਆਂ ਲੱਗਣ ਤਾਂ ਰੇਹ, ਨਾਲੇ ਕਹਿੰਦੇ ਪੁੰਨ ਤੇ ਨਾਲੇ ਫਲੀਆਂ। ਪਰ ਇਹ ਆਪਾਂ ਕੋਈ ਵਾਹੁਣ ਲਈ ਨਹੀਂ ਬੀਜੀ, ਇਹ ਆਪਾਂ ਫਸਲ ਵੱਢਣ ਲਈ ਬੀਜੀ ਆ। ਤੁਹਾਨੂੰ ਇਹ ਜ਼ਰੂਰ ਤਿਆਰ ਕਰਕੇ ਵੀਡੀਓ ਦਿਖਾਵਾਂਗੇ ਅਗਲੀ ਵੀ ਕਿਵੇਂ ਹਰੀ ਹੋਈ ਆ, ਕਿਵੇਂ ਨਹੀਂ। ਇਹ ਤੇ ਇੱਕ ਇਹਦਾ ਤਜਰਬਾ ਇਹ ਵੀ ਜਾਣੀ ਕਿ ਚੂਹਿਆਂ ਨੂੰ ਥੋੜ੍ਹੀ ਜਿਹੀ ਦਵਾਈ ਪਹਿਲਾਂ ਹੀ ਪਾ ਦੇਵੇ, ਕਿਉਂਕਿ ਵਿੱਚ ਵਿੱਚ ਕਿਤੋਂ ਕਿਤੋਂ ਚੂਹੇ ਲੈ ਗਏ ਆ। ਤੇ ਵੈਸੇ ਕੋਈ ਬਾਹਲੀ ਪ੍ਰੋਬਲਮ ਹੈ ਨਹੀਂ, ਬਹੁਤ ਸੋਹਣੀ ਹਰੀ ਹੋਈ ਵੀ ਆ ਮੂੰਗੀ, ਦੇਖ ਸਕਦੇ ਹੋ ਤੁਸੀਂ। ਤੇ ਬਸ ਹੁਣ ਇਹਨੂੰ ਹਰੀ ਕਰ ਲਿਆ, ਇਹਨੂੰ ਹਫ਼ਤੇ ਕੁ ਤੱਕ ਪਾਣੀ ਲਾ ਦਾਂਗੇ ਯੂਰੀਆ ਪਾ ਕੇ, ਤੇ ਉਹਦੇ ਨਾਲ ਵਧੂਗੀ ਇਹ। ਤੇ ਫੇਰ ਤੁਹਾਨੂੰ ਦਿਖਾਵਾਂ ਵੀ ਕੀ ਕੰਡੀਸ਼ਨ ਆ ਮੂੰਗੀ ਦੀ, ਕਿਵੇਂ ਆ, ਕਾਮਯਾਬ ਹੁੰਦੀ ਆ ਜਾਂ ਨਹੀਂ ਹੁੰਦੀ। ਪਾਰਟ ਵਾਈਜ਼ ਇਹਦੀਆਂ ਵੀਡੀਓ ਚੱਲਣਗੀਆਂ, ਪਾਰਟ 2 ਆ। ਤੇ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਫਿਰ ਤੁਹਾਨੂੰ ਗਾਂਹ ਵਾਸਤੇ ਤਜਰਬਾ ਕੱਢ ਕੇ ਦੱਸਾਂਗੇ ਵੀ ਕਿਵੇਂ ਆ ਇਹ ਕਾਮਯਾਬ ਹੁੰਦੀ ਆ ਜਾਂ ਨਹੀਂ ਹੁੰਦੀ ਮੂੰਗੀ। ਸੋ ਆਹ ਸੀਗੀ, ਦੇਖ ਸਕਦੇ ਹੋ ਤੁਸੀਂ ਜਰਮੀਨੇਸ਼ਨ ਮੂੰਗੀ ਦੀ ਕਿੰਨੀ ਵਧੀਆ। ਇਹ 421 ਬੀਜੀ ਆ ਜੀ, MH 421, ਤੇ ਹਰਿਆਣੇ ਦੀ ਵੈਰਾਈਟੀ ਆ ਇਹ।
ਯਾਨੀ ਕਿ ਬਹੁਤ ਹੀ ਕਾਮਯਾਬ ਵੈਰਾਈਟੀ ਆ MH 421। ਯਾਨੀ ਕਿ ਕਣਕ ਵਾਲੇ ਵਾਹਣ 'ਚ ਵੀ 5-6 ਕੁਇੰਟਲ ਝਾੜ ਇਹਨੇ ਦਿੱਤਾ ਪਿਛਲੇ ਸਾਲ। ਤੇ ਬਾਕੀ ਐਤਕੀ ਦੇਖਾਂਗੇ ਫਿਰ ਕਿੰਨਾ ਝਾੜ ਦਿੰਦੀ, ਕੀ ਕੁਛ ਕਰਦੀ ਆ ਇਹ, ਕਿਉਂਕਿ ਮੂੰਗੀ ਦੇ ਉੱਤੇ ਸਪਰੇਆਂ ਨਾਲ ਹੀ ਬਣਨਾ ਹੁੰਦਾ ਇਹਨੂੰ। ਹੁਣ ਸੁੰਡੀ ਵਾਲੀ ਸਪਰੇਅ ਵੀ ਕਰਨੀ ਪੈਣੀ ਥੋੜ੍ਹੇ ਦਿਨਾਂ ਤੱਕ, ਕਿਉਂਕਿ ਸੁੰਡੀ ਪੈਂਦੀ ਆ। ਵੈਸੇ ਜਿਹੜੀ ਪਾਣੀ ਵਾਲੇ 'ਚ ਬੀਜੀ ਹੁੰਦੀ ਮੂੰਗੀ ਐਂ, ਉਹਨੂੰ ਸੁੰਡੀ ਘੱਟ ਪੈਂਦੀ ਆ, ਤੇ ਪਰ ਇਹਨੂੰ ਸੁੰਡੀ ਵਾਲੀ ਸਪਰੇਅ ਜ਼ਰੂਰੀ ਆ, ਕਿਉਂਕਿ ਮੂੰਗੀ ਨੂੰ ਜੰਮਦੀ ਨੂੰ ਕਹਿੰਦੇ ਸੁੰਡੀ ਪੈ ਜਾਂਦੀ ਆ। ਤੇ ਦੇਖ ਸਕਦੇ ਹੋ ਤੁਸੀਂ, ਯਾਨੀ ਕਿ ਵੀ ਐਨ ਪੂਰਾ ਵਾਹਣ ਢਕਿਆ ਵਾ, ਹਰੇ ਵਾਹੀ ਮਾਰਦੀ ਆ। ਤੇ ਹੁਣ ਅਗਲੀਆਂ ਵੀਡੀਓ ਪਾਵਾਂਗੇ ਜਲਦ, ਤੇ ਚੈਨਲ ਨਾਲ ਜੁੜੇ ਰਹੋ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ। ਤੇ ਇੱਕ ਚੈਨਲ ਨੂੰ ਆਪਣੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਯਾਰ, ਇੰਨੇ ਨਾਲ ਸਾਡਾ ਵੀ ਹੌਸਲਾ ਵੱਧਦਾ, ਤਾਂ ਕਿ ਹੋਰ ਵੀਡੀਓ ਜਲਦੀ ਪਾਈਏ ਨਵੀਆਂ। ਤੇ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਜੀ। ਧੰਨਵਾਦ।